ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੁਲਿਸ ਦੇ ਦੱਸਣ ਮੁਤਾਬਿਕ ਮੰਗਲਵਾਰ ਨੂੰ moga ਜ਼ਿਲ੍ਹੇ ਦੇ ਵਿੱਚ ਇੱਕ ਵਾਰਦਾਤ ਹੋਈ ਹੈ। ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਬਿਨਾਂ ਕਿਸੇ ਭੜਕਾਹਟ ਦੇ ਪ੍ਰਵਾਸੀ ਮਜ਼ਦੂਰਾਂ ਦੇ ਇੱਕ ਸਮੂਹ ਤੇ ਗੋਲੀ ਚਲਾ ਦਿੱਤੀ ਹੈ, ਜਿਸ ਦੇ ਨਾਲ ਦੋ ਮਜ਼ਦੂਰ ਜ਼ਖਮੀ ਹੋ ਗਏ ਹਨ। ਪੰਜਾਬ ਦੇ ਵਿੱਚ ਸ਼ਾਇਦ ਇਹ ਪਹਿਲਾ ਵਾਕਿਆ ਹੋਣਾ ਹੈ ਕਿ ਪ੍ਰਵਾਸੀ ਮਜ਼ਦੂਰ, ਜੋ ਕਿ ਪੰਜਾਬ ਦੀ ਖੇਤੀਬਾੜੀ ਸੈਕਟਰ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਹਨ, ਇਸ ਤਰੀਕੇ ਨਾਲ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜ਼ੀਰਾ moga ਰੋਡ ਸੜਕ ਤੇ ਪਿੰਡ ਖੋਸਾ ਜਲਾਲ ਵਿਖੇ ਇਹ ਘਟਨਾ ਉਦੋਂ ਘਟੀ ਜਦੋਂ ਇਹ ਮਜ਼ਦੂਰ ਦੁਪਹਿਰ ਦੀ ਰੋਟੀ ਖਾਣ ਜਾ ਰਹੇ ਸਨ। ਇਹ ਕਿਹਾ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਵਿੱਚੋਂ ਇੱਕ ਨੇ ਪੂਰੀ ਘਟਨਾ ਦੀ ਵੀਡੀਓ ਵੀ ਬਣਾਈ ਤੇ ਇਸ ਵਾਰਦਾਤ ਦੇ ਵਿੱਚ ਤਿੰਨ ਤੋਂ ਚਾਰ ਰਾਊਂਡ ਫਾਇਰ ਕੀਤੇ ਗਏ ਸਨ। Senior Superintendent of Police S S P Ajay Gandhi ਦਾ ਕਹਿਣਾ ਹੈ ਕਿ ਇੱਕ ਮਜ਼ਦੂਰ, ਜਿਸ ਦੀ ਪਛਾਣ ਅਸ਼ੋਕ ਵਜੋਂ ਹੋਈ ਹੈ, ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਦੂਸਰੇ ਮਜ਼ਦੂਰ ਦੀ ਲੱਤ ਨੂੰ ਗੋਲੀ ਖਹਿ ਕੇ ਲੰਘ ਗਈ ਹੈ, ਜਿਸ ਦੇ ਨਾਲ ਮਾਮੂਲੀ ਸੱਟਾਂ ਆਈਆਂ। ਦੋਹਾਂ ਨੂੰ ਹੀ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਹੈ ਤੇ ਉਹਨਾਂ ਦੇ ਹਾਲਤ ਸਥਿਰ ਬਣੇ ਹੋਏ ਹਨ। ਇਸੇ ਦੌਰਾਨ ਕਿਸੇ ਨਿਰਵੈਰ ਸਿੰਘ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਘਟਨਾ ਦੀ ਜ਼ਿੰਮੇਵਾਰੀ ਵੀ ਲਈ ਹੈ। ਪੁਲਿਸ ਦੇ ਮੁਤਾਬਿਕ ਪੋਸਟ ਤੋਂ ਪਤਾ ਲੱਗਦਾ ਹੈ ਕਿ ਉਹ ਦਵਿੰਦਰ ਬੰਬੀਹਾ ਗਰੁੱਪ ਤੋਂ ਹੈ, ਉਸ ਗਰੁੱਪ ਦੇ ਵਿੱਚ ਸ਼ਾਮਲ ਹੈ। ਇਸੇ ਅਕਾਊਂਟ ਤੋਂ ਇੱਕ ਵੀਡੀਓ ਵੀ ਸ਼ੇਅਰ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਮਜ਼ਦੂਰਾਂ ਦਾ ਇੱਕ ਗਰੁੱਪ ਸੜਕ ਤੇ ਤੁਰਿਆ ਜਾ ਰਿਹਾ ਹੈ ਤੇ ਉਦੋਂ ਹੀ ਇੱਕ ਵਿਅਕਤੀ ਉਹਨਾਂ ਦੀਆਂ ਲੱਤਾਂ ਨੂੰ ਨਿਸ਼ਾਨਾ ਬਣਾ ਕੇ ਗੋਲੀ ਚਲਾ ਦਿੰਦਾ ਹੈ। ਇਉਂ ਲੱਗਦਾ ਹੈ ਕਿ ਵੀਡੀਓ ਮੋਟਰਸਾਈਕਲ ਤੇ ਬੈਠੇ ਕਿਸੇ ਵਿਅਕਤੀ ਵੱਲੋਂ ਹੀ ਬਣਾਈ ਗਈ ਹੈ। ਵੀਡੀਓ ਦੇ ਨਾਲ ਇੱਕ ਸਾਂਝੀ ਕੀਤੀ ਹੋਈ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਪਿੰਡ ਖੋਸਾ ਜਲਾਲ ਵਿੱਚ ਭਈਆਂ ਤੇ ਹੋਏ ਇਸ ਫਾਇਰਿੰਗ ਦੀ ਵਾਰਦਾਤ ਲਾਡੀ ਭਲਵਾਨ ਅਤੇ ਨਿਰਵੈਰ ਸਿੰਘ ਵੱਲੋਂ ਕੀਤੀ ਗਈ ਹੈ। ਪੋਸਟ ਵਿੱਚ ਕਿਹਾ ਗਿਆ ਹੈ ਕਿ ਪ੍ਰਵਾਸੀਆਂ ਨੇ ਜੋ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ, ਉਸ ਦੇ ਵਿਰੋਧ ਵਿੱਚ ਦੇ ਇਹ ਗੋਲੀ ਚਲਾਈ ਗਈ ਹੈ। ਪੋਸਟ ਦੇ ਵਿੱਚ ਦੋਸ਼ ਲਾਏ ਗਏ ਹਨ ਕਿ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਨੌਜਵਾਨਾਂ ਦੇ ਨਾਲ ਮਾੜਾ ਸਲੂਕ ਕੀਤੇ ਜਾਣ ਦੇ ਬਾਵਜੂਦ ਵੀ ਕੋਈ ਸਖਤ ਕਾਰਵਾਈ ਨਹੀਂ ਕੀਤੀ ਗਈ ਹੈ। ਜਿਨ੍ਹਾਂ ਨੇ ਬੱਚਿਆਂ ਦੇ ਨਾਲ ਬਲਾਤਕਾਰ ਕੀਤਾ, ਨਾ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਚੱਕਿਆ ਗਿਆ, ਨਾ ਹੀ ਜਿਨ੍ਹਾਂ ਨੇ ਬੱਚਿਆਂ ਦੇ ਚਾਕੂ ਮਾਰ ਕੇ ਉਹਨਾਂ ਦਾ ਕਤਲ ਕੀਤਾ, ਉਹਨਾਂ ਦੇ ਪਰਿਵਾਰਾਂ ਤੋਂ ਭਾਰੀ ਮੁਆਵਜ਼ਾ ਵਸੂਲਿਆ ਗਿਆ। ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਜ਼ਿੰਮੇਵਾਰੀ ਉਹਨਾਂ ਪੰਜਾਬ ਦੇ ਸਰਪੰਚਾਂ ਅਤੇ ਪੰਚਾਇਤ ਮੈਂਬਰਾਂ ਸਿਰ ਹੈ, ਜਿਹੜੇ ਕਿ ਵੋਟਾਂ ਦੀ ਖਾਤਰ ਇਹਨਾਂ ਲੋਕਾਂ ਦਾ ਆਧਾਰ ਕਾਰਡ ਬਣਵਾਉਂਦੇ ਹਨ ਅਤੇ ਇਹਨਾਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੰਦੇ ਹਨ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚੋਂ ਨਾ ਕੱਢਿਆ ਤਾਂ ਅਸੀਂ ਅਜਿਹੇ ਸੱਤਾ ਦੇ ਭੁੱਖੇ ਸਰਪੰਚਾਂ, ਪੰਚਾਂ ਅਤੇ ਮਿਊਨਿਸਪਲ ਕਾਉਂਸਲਰਾਂ ਦੀ ਸੂਚੀ ਬਣਾਵਾਂਗੇ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ।
ਅੱਗੇ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ ਮਾਲਵਾ ਬੈਲਟ ਦੇ ਨਸ਼ਾ ਤਸਕਰਾਂ ਦੀ ਵੀ ਇੱਕ ਸੂਚੀ ਹੈ ਤੇ ਸਾਰਿਆਂ ਤੇ ਹੀ ਕਾਰਵਾਈ ਕੀਤੀ ਜਾਵੇਗੀ, ਚਾਹੇ ਉਹ ਕੋਈ ਆਮ ਵਿਅਕਤੀ ਹੋਵੇ ਤੇ ਜਾਂ ਫਿਰ ਸਾਡੇ ਆਪਣੇ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਤੇ ਹੀ ਕਾਰਵਾਈ ਕਰਾਂਗੇ। ਜਦੋਂ ਐਸਐਸਪੀ ਗਾਂਧੀ ਨੂੰ ਇਸ ਸੋਸ਼ਲ ਮੀਡੀਆ ਪੋਸਟ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਪੁਸ਼ਟੀ ਕੀਤੀ ਜਾ ਰਹੀ ਹੈ, ਇਸ ਨੂੰ ਵੈਰੀਫਾਈ ਕਰ ਰਹੇ ਹਾਂ, ਅਸੀਂ ਇਸ ਕੇਸ ਦੀ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ। moga ਸਦਰ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ, ਪੀੜਤ ਦੇ ਬਿਆਨ ਵੀ ਦਰਜ ਕਰ ਲਏ ਹਨ। ਲੋਕਲ ਫੈਕਟਰੀ ਦੇ ਵਿੱਚ ਉਹ ਬੰਦਾ ਕੰਮ ਕਰਦਾ ਸੀ। ਸੁਬੋਧ ਕੁਮਾਰ, ਜਿਸ ਦੀ ਲੱਤ ਨੂੰ ਗੋਲੀ ਛੂਹ ਕੇ ਲੰਘੀ ਸੀ, ਉਸਨੇ ਵੀ ਲੋਕਲ ਮੀਡੀਆ ਨੂੰ ਦੱਸਿਆ ਹੈ ਕਿ ਉਹ ਇੱਕ ਸ਼ੈਲਰ ਦੇ ਵਿੱਚ ਕੰਮ ਕਰਦਾ ਹੈ ਤੇ ਦੋ ਮਹੀਨੇ ਪਹਿਲਾਂ ਹੀ moga ਆਇਆ ਸੀ। ਅਸੀਂ ਤਾਂ ਰੋਟੀ ਖਾਣ ਜਾ ਰਹੇ ਸੀ ਜਦੋਂ ਬਾਈਕ ਤੇ ਬੈਠੇ ਤਿੰਨ ਲੋਕਾਂ ਨੇ ਗੋਲੀ ਚਲਾ ਦਿੱਤੀ, ਸਾਨੂੰ ਨਹੀਂ ਪਤਾ ਉਹ ਕੌਣ ਸਨ। ਉਹਨਾਂ ਦੇ ਵਿੱਚ ਇੱਕ ਬਾਈਕ ਚਲਾ ਰਿਹਾ ਸੀ ਤੇ ਬਾਕੀ ਦੋ ਦੇ ਹੱਥਾਂ ਦੇ ਵਿੱਚੋਂ ਗੰਨ ਫੜੇ ਹੋਏ ਸੀ। ਸਾਡੀ ਕਿਸੇ ਨਾਲ ਕੋਈ ਲਾਗ ਡਾਟ, ਕੋਈ ਦੁਸ਼ਮਣੀ ਨਹੀਂ ਹੈ। ਇਹ ਸੁਬੋਧ ਕੁਮਾਰ ਨੇ ਲੋਕਲ ਮੀਡੀਆ ਨੂੰ ਬਿਆਨ ਦਿੱਤੇ ਨੇ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ। ਹੁਣ ਰਾਮ ਕੁਮਾਰ ਯਾਦਵ, ਜੋ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਮਦਦ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਇੱਕ ਐਨ ਜੀ ਓ ਚਲਾ ਰਹੇ ਨੇ, ਉਸ ਦੇ ਪ੍ਰਧਾਨ ਹਨ, ਉਹ ਕਹਿੰਦੇ ਹਨ ਕਿ ਇਹ ਇੱਕ ਨਫ਼ਰਤ ਦਾ ਅਪਰਾਧ ਹੈ, ਹੇਟ ਕ੍ਰਾਈਮ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਪ੍ਰਵਾਸੀਆਂ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ ਹੈ। ਯੂਪੀ ਅਤੇ ਬਿਹਾਰ ਦੇ ਪ੍ਰਵਾਸੀ ਤਾਂ ਪੰਜਾਬ ਦੀ ਖੇਤੀ ਅਤੇ ਸਨਅਤ ਦੀ ਰੀੜ੍ਹ ਦੀ ਹੱਡੀ ਹਨ। ਜੇ ਇਹ ਪੰਜਾਬ ਛੱਡ ਕੇ ਚਲੇ ਗਏ ਤਾਂ ਸਭ ਤੋਂ ਵੱਧ ਨੁਕਸਾਨ ਕਿਸਾਨਾਂ ਨੂੰ ਅਤੇ ਸਨਅਤਕਾਰਾਂ ਨੂੰ ਹੋਵੇਗਾ। ਇਹਨਾਂ ਦੋਹੇ ਭਾਈਚਾਰਿਆਂ ਨੂੰ ਹੀ ਸਭ ਤੋਂ ਵੱਧ ਨੁਕਸਾਨ ਝੱਲਣਾ ਪਵੇਗਾ। ਇਹਨਾਂ ਭਾਈਚਾਰਿਆਂ ਨੇ ਤਾਂ ਹਮੇਸ਼ਾ ਹੀ ਪ੍ਰਵਾਸੀਆਂ ਦੀ ਇੱਜ਼ਤ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਤਨਖਾਹਾਂ ਹੀ ਨਹੀਂ ਬਲਕਿ ਖਾਣਾ ਪੀਣਾ ਤੇ ਆਸਰਾ ਵੀ ਮੁਹੱਈਆ ਕਰਾਇਆ ਹੈ। ਇਹ ਪੰਜਾਬ ਦੀ ਸਦਭਾਵਨਾ ਨੂੰ ਖਰਾਬ ਕਰਨ ਅਤੇ ਜਿਸ ਚੰਗੇ ਮਾਹੌਲ ਦੇ ਵਿੱਚ ਪ੍ਰਵਾਸੀ ਇੱਥੇ ਕੰਮ ਕਰਦੇ ਹਨ ਉਸ ਨੂੰ ਵਿਗਾੜਨ ਦੇ ਲਈ ਕੋਈ ਡਿਜ਼ਾਈਨ ਬਣਾਇਆ ਗਿਆ ਹੈ, ਕੋਈ ਰੂਪ ਰੇਖਾ ਘੜੀ ਗਈ ਹੈ। ਸਿਰਫ ਗੈਂਗਸਟਰ ਹੀ ਪ੍ਰਵਾਸੀਆਂ ਲਈ ਨਫ਼ਰਤ ਫੈਲਾ ਸਕਦੇ ਹਨ, ਅਸਲੀ ਪੰਜਾਬੀ ਨਹੀਂ। ਉਹ ਤਾਂ ਸਾਨੂੰ ਸਗੋਂ ਰੋਜ਼ਗਾਰ ਦੇ ਮੌਕੇ ਦਿੰਦੇ ਹਨ। ਉਹ ਕਹਿੰਦੇ, ਮੈਂ ਲੁਧਿਆਣਾ ਦੇ ਵਿੱਚ ਪਿਛਲੇ ਤੀਹਾਂ ਸਾਲਾਂ ਤੋਂ ਰਹਿ ਰਿਹਾ ਹਾਂ, ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਨਫ਼ਰਤ ਦੇ ਨਾਲ ਪ੍ਰਵਾਸੀਆਂ ਦੇ ਉੱਤੇ ਗੋਲੀ ਨਹੀਂ ਚਲਾਈ ਹੈ। ਹੁਣ ਇਹ ਜਿਹੜੀ ਤਾਜ਼ਾ ਘਟਨਾ ਹੋਈ ਹੈ, ਇਹ ਪ੍ਰਵਾਸੀਆਂ ਦੇ ਖਿਲਾਫ ਦੇ ਵਿੱਚ ਜਿਹੜੀ ਚਲਾਈ ਜਾ ਰਹੀ ਮੁਹਿੰਮ ਹੈ ਉਸ ਦਾ ਹਿੱਸਾ ਤਾਂ ਲੱਗਦੀ ਹੈ, ਪਰ ਇਹ ਮੁਹਿੰਮ ਕੋਈ ਨਵੀਂ ਮੁਹਿੰਮ ਨਹੀਂ ਹੈ। ਪਿਛਲੇ ਲੰਮੇ ਸਮੇਂ ਤੋਂ ਖਾਸ ਕਰ ਸੋਸ਼ਲ ਮੀਡੀਆ ਦੇ ਉੱਤੇ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਇਹ ਪ੍ਰਵਾਸੀਆਂ ਨੂੰ ਇੱਥੋਂ ਕੱਢੋ, ਪੰਜਾਬ ਦੇ ਵਿੱਚੋਂ ਭਈਆਂ ਨੂੰ ਭਜਾਇਆ ਜਾਵੇ, ਇਹਨਾਂ ਤੋਂ ਕੁਝ ਖਰੀਦਿਆ ਨਾ ਜਾਵੇ, ਇਹ ਤੁਹਾਨੂੰ ਗੰਦ ਖਵਾਉਂਦੇ ਨੇ, ਜਿਹੜੇ ਲੋਕਲ ਪੰਜਾਬੀ ਨੇ ਉਹਨਾਂ ਤੋਂ ਹੀ ਸਮਾਨ ਖਰੀਦੋ।
ਹੁਣ ਇੱਥੇ ਇਹ ਵੀ ਇੱਕ ਸੱਚਾਈ ਹੈ ਕਿ ਅੱਜ ਦੇ ਦੌਰ ਦੇ ਵਿੱਚ ਤੁਸੀਂ ਕਿਸੇ ਰੇਹੜੀ ਵਾਲੇ ਨੂੰ ਦੇਖ ਲਓ, ਚਾਹੇ ਉਹ ਸਬਜ਼ੀ ਵੇਚਦਾ ਹੋਵੇ ਜਾਂ ਉਹ ਸੜਕ ਦੇ ਕੰਢੇ ਖੜ੍ਹਾ ਕੁਲਚੇ ਛੋਲੇ ਵੇਚਦਾ ਹੋਵੇ, ਜਾਂ ਜੋ ਵੀ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਚਾਹੇ ਉਹ ਪਲੰਬਰ ਨੇ, ਚਾਹੇ ਉਹ ਇਲੈਕਟ੍ਰੀਸ਼ਨ ਨੇ, ਕਿਸੇ ਵੀ ਤਰੀਕੇ ਦਾ ਕੰਮ ਕਰਨ ਵਾਲੇ ਹੋਣ, ਚਾਹੇ ਉਹ ਤੁਹਾਡੀ ਲਾਅਨ ਦਾ ਮਾਲੀ ਬਣ ਕੇ ਘਾਹ ਕੱਟ ਰਹੇ ਨੇ, ਉਹ ਸਾਰੇ ਹੀ ਪ੍ਰਵਾਸੀ ਨੇ। ਇੱਥੋਂ ਤੱਕ ਦੁਕਾਨਾਂ ਦੇ ਵਿੱਚ ਜਿਹੜੇ ਅੱਗੇ ਮੁੰਡੇ ਕੰਮ ਕਰ ਰਹੇ ਨੇ, ਉਹ ਸਾਰੇ ਵੀ ਪ੍ਰਵਾਸੀ ਹਨ। ਅਸੀਂ ਇਸ ਕਦਰ ਕੰਮ ਕਰਨਾ ਛੱਡ ਚੁੱਕੇ ਹਾਂ ਜਾਂ ਸਾਡੇ ਖੁਦ ਜਿਹੜੇ ਬੱਚੇ ਨੇ ਉਹ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰਨ ਦੇ ਲਈ ਇੰਨੇ ਜ਼ਿਆਦਾ ਪ੍ਰੇਰਿਤ ਹੋਏ ਸੀ ਜਾਂ ਇੰਨੇ ਜ਼ਿਆਦਾ ਰੁੱਝੇ ਹੋਏ ਸੀ ਕਿ ਸ਼ਾਇਦ ਇੱਥੇ ਕੰਮ ਕਰਨ ਦੇ ਲਈ ਕੋਈ ਬਚਿਆ ਹੀ ਨਹੀਂ, ਇਸ ਤਰ੍ਹਾਂ ਲੱਗਦਾ ਸੀ, ਔਰ ਉਸ ਖਾਲੀ ਥਾਂ ਨੂੰ ਹੀ ਆ ਕੇ ਪ੍ਰਵਾਸੀਆਂ ਨੇ ਭਰਿਆ ਹੈ। ਇਹ ਨਹੀਂ ਹੈ ਕਿ ਪ੍ਰਵਾਸੀਆਂ ਨੇ ਆ ਕੇ ਇੱਥੇ ਜਾਣਬੁੱਝ ਕੇ ਕੋਈ ਕਬਜ਼ਾ ਕੀਤਾ ਹੋਵੇ ਜਾਂ ਕਿਸੇ ਡਿਜ਼ਾਈਨ ਦੇ ਅੰਤਰਗਤ ਉਹਨਾਂ ਨੂੰ ਇੱਥੇ ਲਿਆ ਕੇ ਵਸਾਇਆ ਗਿਆ ਹੋਵੇ। ਹਾਲਾਂਕਿ ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਬਹੁਤ ਹੁੰਦੀਆਂ ਨੇ ਕਿ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲਣ ਦੇ ਲਈ ਇੱਕ ਸਾਜ਼ਿਸ਼ ਦੇ ਤਹਿਤ ਵੱਡੇ ਪੱਧਰ ਦੇ ਉੱਤੇ ਪ੍ਰਵਾਸੀਆਂ ਨੂੰ ਲਿਆ ਕੇ ਪੰਜਾਬ ਦੇ ਵਿੱਚ ਵਸਾਇਆ ਜਾ ਰਿਹਾ ਹੈ, ਤਾਂ ਕਿ ਜਿਹੜਾ ਇੱਥੇ ਸਿੱਖ ਮੈਜੋਰਿਟੀ ਸੂਬਾ ਹੋਣ ਦੇ ਉਸ ਡੈਮੋਗ੍ਰਾਫੀ ਨੂੰ ਚੇਂਜ ਕੀਤਾ ਜਾ ਸਕੇ, ਸਿੱਖਾਂ ਨੂੰ ਇੱਥੇ ਮੈਜੋਰਿਟੀ ਤੋਂ ਮਾਈਨੋਰਿਟੀ ਦੇ ਵਿੱਚ ਲਿਆਂਦਾ ਜਾ ਸਕੇ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਵੀ ਬਹੁਤ ਵਾਰ ਜ਼ੋਰ ਫੜਿਆ ਹੈ, ਲੇਕਿਨ ਜੋ ਬਾਜ਼ਾਰ ਦੀ ਸੱਚਾਈ ਹੈ, ਜੋ ਜ਼ਮੀਨੀ ਪੱਧਰ ਤੇ ਅਸਲੀਅਤ ਹੈ, ਉਹ ਇਹ ਹੈ ਕਿ ਅਸੀਂ ਹਾਲਾਤ ਇਸ ਕਦਰ ਪੈਦਾ ਕਰ ਦਿੱਤੇ ਨੇ ਕਿ ਸ਼ਾਇਦ ਇਹਨਾਂ ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਦੀ ਜਿਹੜੀ ਇਕੋਨਮੀ ਚੱਲ ਰਹੀ ਹੈ, ਜਿਸ ਤਰੀਕੇ ਨਾਲ ਸਾਡੀ ਅਰਥ ਵਿਵਸਥਾ ਚੱਲ ਰਹੀ ਹੈ, ਉਹ ਇਹਨਾਂ ਤੋਂ ਬਗੈਰ ਸ਼ਾਇਦ ਉਸ ਤਰੀਕੇ ਨਾਲ ਕੰਮ ਨਾ ਕਰ ਸਕੇ। ਇਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ, ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਣਾ ਹੁੰਦਾ ਹੈ ਤਾਂ ਰੇਲਵੇ ਸਟੇਸ਼ਨਾਂ ਦੇ ਉੱਤੇ ਕਿਸ ਤਰ੍ਹਾਂ ਕਿਸਾਨ ਫੁੱਲਾਂ ਦੇ ਹਾਰ ਲੈ ਕੇ ਇਹਨਾਂ ਪ੍ਰਵਾਸੀਆਂ ਦੀ ਉਡੀਕ ਕਰ ਰਹੇ ਹੁੰਦੇ ਹਨ। ਉੱਥੇ ਸਗੋਂ ਇੱਕ ਦੂਜੇ ਨਾਲ ਕੰਪੀਟੀਸ਼ਨ ਹੋ ਰਿਹਾ ਹੁੰਦਾ ਹੈ, ਮੁਕਾਬਲਾ ਹੁੰਦਾ ਹੈ ਕਿ ਪਹਿਲਾਂ ਲੇਬਰ ਕਿਹੜੇ ਪਿੰਡ ਲੈ ਕੇ ਜਾਣੀ ਹੈ, ਕਿੱਥੇ ਜਾ ਕੇ ਇਹ ਲੇਬਰ ਪਹਿਲਾਂ ਝੋਨੇ ਦੀ ਬਿਜਾਈ ਸ਼ੁਰੂ ਕਰੇਗੀ। ਅਸੀਂ ਇੰਨੇ ਨਿਰਭਰ ਹੋ ਚੁੱਕੇ ਹਾਂ। ਖੈਰ, ਇਹ ਇੱਕ ਅਲੱਗ ਵਿਸ਼ਾ ਹੈ, ਵੱਖਰਾ ਵਿਸ਼ਾ ਹੈ। ਇਸ ਸਮੇਂ ਜੋ ਵਾਪਰ ਰਿਹਾ ਹੈ, ਜੋ ਇਸ ਤਰੀਕੇ ਦੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੀ ਗੱਲ ਕਰਦੇ ਹਾਂ। ਕੀ ਇਹ ਆਪਣੇ ਆਪ ਲੋਕਾਂ ਦੇ ਵਿੱਚੋਂ ਕੋਈ ਭਾਵਨਾਵਾਂ ਪ੍ਰਗਟ ਹੋ ਰਹੀਆਂ ਹਨ, ਲੋਕਾਂ ਦੇ ਜਜ਼ਬਾਤ ਨੇ ਜੋ ਇਸ ਤਰ੍ਹਾਂ ਨਿਕਲ ਕੇ ਸਾਹਮਣੇ ਆ ਰਹੇ ਨੇ, ਜਾਂ ਫਿਰ ਇਹ ਸੰਯੋਜਿਤ ਤਰੀਕੇ ਨਾਲ, ਯੋਜਨਾਬੱਧ ਤਰੀਕੇ ਦੇ ਨਾਲ ਕੋਈ ਕੈਂਪੇਨ ਚਲਾਈ ਜਾ ਰਹੀ ਹੈ? ਇਹ ਵੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਕੋਈ ਵਾਰਦਾਤਾਂ ਨਹੀਂ ਹੋਈਆਂ ਹੋਣ ਜਾਂ ਘਟਨਾਵਾਂ ਨਾ ਘਟੀਆਂ ਹੋਣ। ਪਿਛਲੇ ਸਾਲ ਸਤੰਬਰ ਮਹੀਨੇ ਦੇ ਵਿੱਚ ਹੀ ਹੁਸ਼ਿਆਰਪੁਰ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਸੀ ਜਿਸ ਦੇ ਨਾਲ ਲੋਕਾਂ ਦੇ ਵਿੱਚ ਭਾਰੀ ਰੋਹ ਫੈਲਿਆ ਸੀ। ਪੰਜ ਸਾਲ ਦੇ ਇੱਕ ਬੱਚੇ ਦਾ ਬੜੀ ਹੀ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਦੁਸ਼ਕਰਮ ਕਰਨ ਤੋਂ ਬਾਅਦ ਉਹ ਕਤਲ ਕੀਤਾ ਗਿਆ ਸੀ ਔਰ ਬਹੁਤ ਹੀ ਕਰੂਰਤਾ ਦੇ ਨਾਲ ਉਹ ਹੱਤਿਆ ਕੀਤੀ ਗਈ ਸੀ, ਉਹ ਕਤਲ ਕੀਤਾ ਗਿਆ ਸੀ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਭਾਰੀ ਰੋਹ ਪੈਦਾ ਹੋਇਆ ਸੀ।
ਇਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਵੀ ਇੱਕ ਦੋ ਘਟਨਾਵਾਂ ਹੋਈਆਂ ਜਿੱਥੇ ਆਪਸੀ ਝਗੜਾ ਹੋਇਆ ਪ੍ਰਵਾਸੀਆਂ ਦਾ ਤੇ ਲੋਕਲ ਦਾ, ਤੇ ਕਿਰਚ ਮਾਰ ਕੇ ਇੱਕ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ। ਇਹ ਘਟਨਾਵਾਂ ਵੀ ਵਾਪਰੀ। ਉਸ ਤੋਂ ਬਾਅਦ ਵੀ ਉੱਥੇ ਵੱਡੇ ਪੱਧਰ ਤੇ ਧਰਨੇ ਮੁਜ਼ਾਹਰੇ ਹੋਏ, ਰੋਸ ਪ੍ਰਦਰਸ਼ਨ ਕੀਤੇ ਗਏ। ਉਦੋਂ ਵੀ ਪ੍ਰਵਾਸੀਆਂ ਦੇ ਖਿਲਾਫ ਇੱਕ ਮਾਹੌਲ ਪੰਜਾਬ ਦੇ ਵਿੱਚ ਪੈਦਾ ਹੋਇਆ ਸੀ। ਇਸ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਵਿੱਚ ਵਾਰ-ਵਾਰ ਕਈ ਤਰ੍ਹਾਂ ਦੇ ਮਤੇ ਪਾਸ ਕੀਤੇ ਗਏ, ਜਿਨ੍ਹਾਂ ਦੇ ਵਿੱਚ ਕਈ ਸ਼ਰਤਾਂ ਰੱਖੀਆਂ ਗਈਆਂ ਸੀ। ਕਈ ਮਤਿਆਂ ਦੇ ਵਿੱਚ ਤਾਂ ਇਹ ਵੀ ਕਿਹਾ ਗਿਆ ਸੀ ਕਿ ਇਹਨਾਂ ਨੂੰ ਫੌਰੀ ਤੌਰ ਤੇ ਪਿੰਡ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਇੱਥੇ ਰਹਿਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ। ਬਾਅਦ ਦੇ ਵਿੱਚ ਜਦੋਂ ਪੁਲਿਸ ਦਾ ਪ੍ਰੈਸ਼ਰ ਜਾਂ ਆਮ ਲੋਕਾਂ ਦਾ ਪ੍ਰੈਸ਼ਰ ਆਇਆ ਤਾਂ ਫਿਰ ਇਸ ਗੱਲ ਨੂੰ ਬਦਲ ਦਿੱਤਾ ਗਿਆ ਕਿ ਜਿਨ੍ਹਾਂ ਦੇ ਕੋਲ ਡਾਕੂਮੈਂਟਸ ਨਹੀਂ ਹੈ, ਜ਼ਰੂਰੀ ਦਸਤਾਵੇਜ਼ ਨਹੀਂ ਹੈ, ਉਹਨਾਂ ਨੂੰ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਜਿਨ੍ਹਾਂ ਕੋਲ ਸਾਰੇ ਦਸਤਾਵੇਜ਼ ਪੂਰੇ ਨੇ ਉਹ ਰਹਿ ਸਕਦੇ ਨੇ। ਇਸ ਤੋਂ ਇਲਾਵਾ ਕਈ ਮਤਿਆਂ ਦੇ ਵਿੱਚ ਹੋਰ ਸ਼ਰਤਾਂ ਦਾ ਜ਼ਿਕਰ ਵੀ ਆਉਂਦਾ ਰਿਹਾ। ਇੰਨੇ ਸਮੇਂ ਤੱਕ ਤੁਸੀਂ ਬਾਹਰ ਰਹਿ ਸਕਦੇ ਹੋ, ਇੰਨੇ ਸਮੇਂ ਤੱਕ ਤੁਸੀਂ ਗਲੀਆਂ ਦੇ ਵਿੱਚ ਘੁੰਮ ਸਕਦੇ ਹੋ, ਇਸ ਸਮੇਂ ਤੋਂ ਬਾਅਦ ਤੁਹਾਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੋਵੇਗੀ, ਘਰ ਦੇ ਅੰਦਰ ਹੀ ਰਹਿਣਾ ਪਵੇਗਾ, ਕੀ ਖਾ ਸਕਦੇ ਹੋ, ਕੀ ਪਹਿਨ ਸਕਦੇ ਹੋ, ਇੱਥੋਂ ਤੱਕ ਸ਼ਰਤਾਂ ਵੀ ਕਈ ਪਿੰਡਾਂ ਦੇ ਮਤਿਆਂ ਦੇ ਵਿੱਚ ਚਲਾਈਆਂ ਗਈਆਂ। ਪਰ ਇਹ ਥੋੜ੍ਹੀ ਦੇਰ ਤੋਂ ਬਾਅਦ ਮੁਹਿੰਮ ਠੰਡੀ ਪੈ ਜਾਂਦੀ ਸੀ। ਫਿਰ ਕਿਸੇ ਛੋਟੀ ਮੋਟੀ ਵਾਰਦਾਤ ਤੋਂ ਬਾਅਦ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਇਸ ਨੂੰ ਭਖਾ ਦਿੱਤਾ ਜਾਂਦਾ ਸੀ। ਇਹ ਸਾਰੀ ਮੁਹਿੰਮ ਇੱਥੋਂ ਤੱਕ ਹੀ ਸੀਮਤ ਸੀ, ਇਸ ਤੋਂ ਅੱਗੇ ਹਿੰਸਾ ਵੱਲ ਨਹੀਂ ਵਧੀ ਸੀ। ਹਾਂ, ਜਦੋਂ ਹੁਸ਼ਿਆਰਪੁਰ ਦਾ ਕਾਂਡ ਹੋਇਆ ਸੀ ਉਦੋਂ ਜ਼ਰੂਰ ਕੁਛ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਾਂ ਕੁਛ ਨੌਜਵਾਨਾਂ ਦੇ ਗਰੁੱਪਾਂ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਇਹਨਾਂ ਪ੍ਰਵਾਸੀਆਂ ਦੀਆਂ ਰੇਹੜੀਆਂ ਤੇ ਇਹਨਾਂ ਦੇ ਖੋਖਿਆਂ ਦੇ ਉੱਤੇ ਹਮਲੇ ਕੀਤੇ ਗਏ, ਸਮਾਨ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਨੂੰ ਪੰਜਾਬ ਛੱਡ ਕੇ ਚਲੇ ਜਾਣ ਦੀ ਵਾਰਨਿੰਗ ਜਾਂ ਚੇਤਾਵਨੀ ਦਿੱਤੀ ਗਈ। ਉਦੋਂ ਜ਼ਰੂਰ ਹਿੰਸਾ ਭੜਕੀ ਸੀ। ਪਰ ਇੱਥੇ ਇਹ ਪੁੱਛਣਾ ਵੀ ਜ਼ਰੂਰੀ ਹੈ ਕਿ ਕੀ ਅਜਿਹੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਕਦੇ ਹੋਰ ਨਹੀਂ ਹੋਈਆਂ? ਕਿ ਇੱਥੋਂ ਦੇ ਜਿਹੜੇ ਲੋਕਲ ਬਾਸ਼ਿੰਦੇ ਨੇ, ਜਿਹੜੇ ਪੰਜਾਬੀ ਮੂਲ ਰੂਪ ਤੇ ਪੰਜਾਬੀ ਰਹਿਣ ਵਾਲੇ ਨੇ, ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਖੌਫਨਾਕ ਘਟਨਾਵਾਂ ਨੂੰ ਅੰਜਾਮ ਨਹੀਂ ਦਿੱਤਾ ਗਿਆ? ਇਸੇ ਹੁਸ਼ਿਆਰਪੁਰ ਵਾਲੇ ਕਾਂਡ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਇੱਕ ਅਜਿਹਾ ਕੇਸ ਆਇਆ ਸੀ ਜਿੱਥੇ ਤੇਰਾਂ ਕੁ ਸਾਲ ਦੀ ਬੱਚੀ ਨੂੰ ਘਰ ਦੇ ਵਿੱਚ ਬੁਲਾ ਕੇ ਰੇਪ ਕਰਨ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਜਿਹੜਾ ਮੁਜਰਮ ਸੀ, ਉਹ ਜੁਰਮ ਕਰਨ ਵਾਲਾ ਇਨਸਾਨ ਸੀ, ਉਹ ਇੱਕ ਸਾਬਤ ਸੂਰਤ ਸਿੱਖ ਸੀ। ਲੇਕਿਨ ਉਦੋਂ ਇਸ ਗੱਲ ਨੂੰ ਇਸ ਤਰੀਕੇ ਨਾਲ ਫੈਲਾਇਆ ਗਿਆ ਕਿ ਇਹ ਬੰਦਾ ਤਾਂ ਜਾਅਲੀ ਸਿੱਖ ਸੀ, ਗੁਰਦੁਆਰੇ ਦੇ ਵਿੱਚ ਨੌਕਰੀ ਦੇ ਲਈ ਇਹ ਪੱਗ ਬੰਨ੍ਹਦਾ ਸੀ, ਡਰਾਮਾ ਕਰਦਾ ਸੀ, ਅਸਲ ਦੇ ਵਿੱਚ ਇਹ ਸਿੱਖ ਹੈ ਹੀ ਨਹੀਂ। ਫਿਰ ਇਹ ਦੋਹਰਾ ਵਿਵਹਾਰ, ਇਹ ਦੋਹਰੀ ਮਾਨਸਿਕਤਾ ਸਾਡੀ ਕਿਉਂ ਹੈ? ਜੇ ਕੋਈ ਇੱਕ ਬੰਦਾ ਗਲਤੀ ਕਰਦਾ ਹੈ ਤਾਂ ਪੂਰੀ ਕੌਮ ਨੂੰ, ਪੂਰੇ ਭਾਈਚਾਰੇ ਨੂੰ ਅਸੀਂ ਕਿਸ ਤਰੀਕੇ ਨਾਲ ਉਸ ਦਾ ਇਲਜ਼ਾਮ ਠਹਿਰਾ ਸਕਦੇ ਹਾਂ ਜਾਂ ਉਹਨਾਂ ਨੂੰ ਉਸ ਜੁਰਮ ਦਾ ਭਾਗੀਦਾਰ ਬਣਾ ਸਕਦੇ ਹਾਂ? ਲੇਕਿਨ ਇਸ ਦੇ ਉਲਟ ਜਦੋਂ ਵਿਦੇਸ਼ਾਂ ਦੇ ਵਿੱਚ ਕਿਸੇ ਪੰਜਾਬੀ ਨੌਜਵਾਨ ਤੋਂ, ਕਿਸੇ ਬੱਚੇ ਤੋਂ ਗਲਤੀ ਹੋ ਜਾਂਦੀ ਹੈ, ਜਿਵੇਂ ਉਸ ਟਰੱਕ ਡਰਾਈਵਰ ਤੋਂ ਇੱਕ ਹਾਦਸਾ ਹੋਇਆ ਸੀ ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ, ਉੱਥੇ ਸਾਫ਼-ਸਾਫ਼ ਵੀਡੀਓ 'ਚ ਦਿਖ ਵੀ ਰਿਹਾ ਸੀ ਕਿ ਉਸ ਨੌਜਵਾਨ ਦੀ, ਪੰਜਾਬੀ ਨੌਜਵਾਨ ਦੀ ਗਲਤੀ ਹੈ, ਗਲਤ ਤਰੀਕੇ ਨਾਲ ਯੂ ਟਰਨ ਲੈ ਰਿਹਾ ਸੀ। ਫਿਰ ਵੀ ਇਸੇ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਮੁਹਿੰਮ ਚਲਾਈ ਗਈ ਕਿ ਪੰਜਾਬੀਆਂ ਦੇ ਨਾਲ ਖੜੋ, ਸਾਡਾ ਆਪਣਾ ਬੱਚਾ ਹੈ, ਉਸ ਦੀ ਮਦਦ ਕਰੋ, ਉਸ ਦੇ ਨਾਲ ਖੜੋ, ਉਸ ਦੇ ਹੱਕ ਦੇ ਵਿੱਚ ਆਵਾਜ਼ ਉਠਾਓ। ਉਦੋਂ ਇਹ ਗੱਲ ਕਹੀ ਗਈ ਸੀ ਕਿ ਇੱਕ ਬੰਦੇ ਦੀ ਗਲਤੀ ਸਾਰੀ ਕੌਮ ਦੇ ਉੱਪਰ ਨਹੀਂ ਥੋਪਣੀ ਚਾਹੀਦੀ, ਕਿਉਂਕਿ ਉੱਥੇ ਵੀ ਪੂਰੇ ਪੰਜਾਬੀ ਟਰੱਕ ਡਰਾਈਵਰ ਭਾਈਚਾਰੇ ਦੇ ਖਿਲਾਫ ਇੱਕ ਰੋਸ ਦੀ ਮੁਹਿੰਮ ਉਸੇ ਤਰੀਕੇ ਨਾਲ ਛਿੜੀ ਸੀ। ਉਦੋਂ ਅਸੀਂ ਬਚਾਅ ਦੇ ਲਈ ਇਸ ਤੋਂ ਬਿਲਕੁਲ ਉਲਟ ਵਰਤਾਵਾ ਕਰ ਰਹੇ ਸੀ। ਕਿਤੇ ਨਾ ਕਿਤੇ ਸਾਨੂੰ ਇਹ ਬੈਠ ਕੇ ਸੋਚਣ ਦੀ ਲੋੜ ਜ਼ਰੂਰ ਹੈ ਕਿ ਜੋ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇਹ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਇਹ ਕੋਈ ਵਿਸ਼ਾ ਅਚਾਨਕ ਹੀ ਟਰੈਂਡਿੰਗ ਬਣਾ ਦਿੱਤਾ ਜਾਂਦਾ ਹੈ, ਕੀ ਇਹ ਆਪਣੇ ਆਪ ਹੁੰਦਾ ਹੈ, ਸਪੌਂਟੇਨੀਅਸ ਹੈ, ਜਾਂ ਇਸ ਦੇ ਪਿੱਛੇ ਕੋਈ ਹੋਰ ਤਾਕਤ ਖੜ੍ਹੀ ਹੈ, ਕੋਈ ਹੋਰ I T cell ਨੇ ਵੱਖ-ਵੱਖ ਪਾਰਟੀਆਂ ਦੇ, ਵੱਖ-ਵੱਖ ਸਿਆਸੀ ਜਮਾਤਾਂ ਦੇ, ਜੋ ਜਾਣਬੁੱਝ ਕੇ ਇੱਕ ਵਰਤਾਂਤ ਸਿਰਜਦੇ ਨੇ, ਇੱਕ ਨਰੇਟਿਵ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਸ ਸਾਰੀ ਯੋਜਨਾ ਦੇ ਤਹਿਤ ਹੀ ਕਿਸੇ ਨਾ ਕਿਸੇ ਖਬਰ ਨੂੰ ਇਸ ਤਰੀਕੇ ਨਾਲ ਵੱਡਾ ਕਰ ਦਿੱਤਾ ਜਾਂਦਾ ਹੈ, ਬਹੁਤ ਵੱਡਾ ਮੁੱਦਾ ਬਣਾ ਦਿੱਤਾ ਜਾਂਦਾ ਹੈ ਤੇ ਕਿਸੇ ਕਿਸੇ ਵੱਡੀ ਖਬਰ ਨੂੰ ਵੀ ਲੁਕੋ ਦਿੱਤਾ ਜਾਂਦਾ ਹੈ, ਉਸ ਦੇ ਬਾਰੇ ਬਹੁਤਾ ਜ਼ਿਕਰ ਨਹੀਂ ਕੀਤਾ ਜਾਂਦਾ। ਇਸ ਦੀ ਸਭ ਤੋਂ ਤਾਜ਼ਾ ਮਿਸਾਲ ਤੁਸੀਂ ਪਿਛਲੇ ਹਫ਼ਤੇ ਹੀ ਜੋ ਨਾਭਾ ਰਿਆਸਤ ਦੇ ਯੁਵਰਾਜ ਦੀ ਦਸਤਾਰਬੰਦੀ ਹੋਈ, ਉਸ ਘਟਨਾ ਦੀ ਮਿਸਾਲ ਪੇਸ਼ ਕਰ ਸਕਦੇ ਹੋ। ਅਸਲ ਦੇ ਵਿੱਚ ਉਹ ਇੱਕ ਪ੍ਰਾਪਰਟੀ ਦਾ ਮੁੱਦਾ ਹੈ, ਇੱਕ ਪ੍ਰਾਪਰਟੀ ਦਾ ਵਿਵਾਦ ਹੈ। ਉਹ ਹੀਰਾ ਮਹਿਲ ਜਿਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਇਸ ਤੋਂ ਪਹਿਲਾਂ ਕਰੋੜਾਂ ਦਾ ਵਿਕ ਚੁੱਕਿਆ ਹੈ, ਉਸ ਦੇ ਕੇਸ ਵੀ ਹੋਏ ਨੇ ਔਰ ਉਸ ਦੇ ਬਾਅਦ ਅਚਾਨਕ ਉਸ ਦਾ ਕਬਜ਼ਾ ਲੈ ਲਿਆ ਜਾਂਦਾ ਹੈ, ਉੱਥੇ ਆ ਕੇ ਰਿਹਾਇਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਤੋਂ ਪਹਿਲਾਂ ਲੰਮੇ ਸਮੇਂ ਤੱਕ, ਕਈ ਸਾਲਾਂ ਤੱਕ ਉਹ ਇਸ ਤਰੀਕੇ ਨਾਲ ਅਦਾਲਤੀ ਪ੍ਰਕਿਰਿਆ ਦੇ ਵਿੱਚ ਹੀ ਉਹ ਪ੍ਰਾਪਰਟੀ ਘਿਰੀ ਰਹੀ। ਉਸ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸੀ ਕਿ ਉਹ ਇੱਕ ਖੰਡਰ ਦਾ ਰੂਪ ਲੈਂਦੀ ਜਾ ਰਹੀ ਸੀ। ਫਿਰ ਅਚਾਨਕ ਇੱਕ ਦਿਨ ਉੱਥੇ ਪਰਿਵਾਰ ਆ ਜਾਂਦਾ ਹੈ, ਰਹਿਣਾ ਸ਼ੁਰੂ ਕਰ ਦਿੰਦਾ ਹੈ, ਇਹ ਕਹਿੰਦਾ ਹੈ ਕਿ ਅਸੀਂ ਅਦਾਲਤ ਤੋਂ ਕੇਸ ਜਿੱਤ ਗਏ। ਗੱਲ ਕੁਛ ਵੀ ਹੋਵੇ, ਲੇਕਿਨ ਜਿਸ ਤਰੀਕੇ ਨਾਲ ਉਹਨੂੰ ਪੇਸ਼ ਕੀਤਾ ਗਿਆ, ਇੱਕ ਦਸਤਾਰਬੰਦੀ ਦਾ ਫੰਕਸ਼ਨ ਸੀ ਜਿਹਦੇ ਵਿੱਚ ਕੁਛ ਸਿਆਸੀ ਹਸਤੀਆਂ ਸ਼ਿਰਕਤ ਕਰ ਰਹੀਆਂ ਸੀ, ਸ਼ਾਮਲ ਹੋ ਰਹੀਆਂ ਸੀ, ਉਸ ਨੂੰ ਖਾਲਸਾ ਰਾਜ ਦੁਬਾਰਾ ਆ ਗਿਆ ਹੈ ਇਸ ਤਰੀਕੇ ਨਾਲ ਪ੍ਰਚਾਰਿਆ ਗਿਆ। ਕਿੱਥੇ ਖਾਲਸਾ ਰਾਜ, ਕਿੱਥੇ ਇੱਕ ਮਾਮੂਲੀ ਦਸਤਾਰਬੰਦੀ। ਅਸੀਂ ਫਰਕ ਹੀ ਭੁੱਲ ਜਾਂਦੇ ਹਾਂ ਕਿ ਕਿਹੜੀ ਘਟਨਾ ਕੀ ਹੈ, ਉਸ ਦੇ ਪਿੱਛੇ ਮਕਸਦ ਕੀ ਹੈ। ਅਸੀਂ ਬਸ ਜਿਹੜੀ ਭੇਡ ਚਾਲ ਹੈ, ਉਸ ਭੇਡ ਚਾਲ ਦੇ ਵਿੱਚ ਲੱਗ ਕੇ ਉਸੇ ਤਰੀਕੇ ਦੇ ਕਮੈਂਟ, ਉਸੇ ਤਰੀਕੇ ਦੀਆਂ ਗੱਲਾਂ, ਉਸੇ ਤਰੀਕੇ ਦੇ ਖਿਆਲ ਪ੍ਰਗਟ ਕਰਨਾ ਸ਼ੁਰੂ ਕਰ ਦਿੰਦੇ ਹਾਂ ਜੋ ਇੱਕ ਟਰੈਂਡ ਚੱਲ ਰਿਹਾ ਹੁੰਦਾ ਹੈ ਔਰ ਜਿਸ ਟਰੈਂਡ ਨੂੰ ਇਹਨਾਂ I T ਸੈੱਲਾਂ ਦੇ ਵੱਲੋਂ ਜਾਣਬੁੱਝ ਕੇ ਚਲਾਇਆ ਜਾ ਰਿਹਾ ਹੁੰਦਾ ਹੈ। ਉਸੇ ਵੇਗ ਦੇ ਵਿੱਚ ਅਸੀਂ ਬਹਿ ਜਾਂਦੇ ਹਾਂ ਤੇ ਉਸੇ ਗੱਲ ਨੂੰ ਸੱਚ ਮੰਨ ਕੇ ਉਸ ਦੀ ਵਾਹੋ ਵਾਹੀ ਕਰਨ ਲੱਗ ਜਾਂਦੇ ਹਾਂ। ਅਸਲੀਅਤ ਕੀ ਹੈ, ਉਹਦਾ ਪਿਛੋਕੜ ਕੀ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ।
ਸ਼ਾਇਦ ਸਾਡੇ ਲੋਕਾਂ ਦੇ ਇਸੇ ਵਰਤਾਵੇ ਦਾ ਫਾਇਦਾ ਉਠਾਉਣ ਦੇ ਲਈ ਇਹ ਘਟਨਾਵਾਂ ਘੜੀਆਂ ਜਾਂਦੀਆਂ ਨੇ, ਇਹਨਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੁਣ ਵੀ ਜੋ ਇਹ ਵਾਰਦਾਤ ਹੋਈ ਹੈ, ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਗੋਲੀ ਚਲਾਉਣਾ, ਸ਼ਾਇਦ ਇਹਦੇ ਪਿੱਛੇ ਵੀ ਮਨਸੂਬੇ ਕੁਝ ਹੋਰ ਹਨ। ਜਿਵੇਂ ਕਿ ਬਾਰ-ਬਾਰ ਜ਼ਿਕਰ ਹੁੰਦਾ ਹੈ, ਪੰਜਾਬ ਚੋਣਾਂ ਦੇ ਵੱਲ ਵਧ ਰਿਹਾ ਹੈ, ਅਗਲੇ ਸਾਲ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਚੋਣਾਂ ਤੋਂ ਪਹਿਲਾਂ ਬਹੁਤ ਤਰ੍ਹਾਂ ਦੇ ਪ੍ਰਯੋਗ ਇਸ ਧਰਤੀ ਦੇ ਉੱਤੇ ਕੀਤੇ ਜਾ ਰਹੇ ਨੇ। ਕਦੇ ਵਪਾਰੀਆਂ ਅਤੇ ਕਿਸਾਨਾਂ ਦੇ ਵਿੱਚ ਟਕਰਾਅ ਦਿਖਾਉਣ ਦੀ ਜਾਂ ਪੈਦਾ ਕਰਨ ਦੀ ਕੋਸ਼ਿਸ਼ ਹੋਈ, ਕਦੇ ਅੰਬੇਦਕਰ ਦੇ ਬੁੱਤਾਂ ਦੇ ਉੱਤੇ ਅਚਾਨਕ ਹਮਲੇ ਹੋਣੇ ਸ਼ੁਰੂ ਹੋ ਗਏ ਤੇ ਫਿਰ ਅਚਾਨਕ ਕਿਸ ਤਰ੍ਹਾਂ ਬੰਦ ਵੀ ਹੋ ਗਏ, ਇਹਦੇ ਬਾਰੇ ਵੀ ਕਿਸੇ ਨੂੰ ਪਤਾ ਨਹੀਂ। ਲੇਕਿਨ ਉਸ ਦੇ ਵੀ ਸਿਆਸੀ ਅਰਥ ਕੱਢੇ ਗਏ, ਉਸ ਦੇ ਵੀ ਦਲਿਤ ਭਾਈਚਾਰੇ ਨੂੰ ਭਰਮਾਉਣ ਦੀਆਂ ਕੋਸ਼ਿਸ਼ਾਂ ਨੇ ਜਾਂ ਉਹਨਾਂ ਦੇ ਵਿੱਚ ਕੋਈ ਭਾਵਨਾ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਨੇ, ਉਸ ਪ੍ਰਯੋਗ ਵਜੋਂ ਦੇਖਿਆ ਗਿਆ। ਇਸੇ ਤਰੀਕੇ ਨਾਲ ਹੀ ਜਿਹੜੀ ਸੋਸ਼ਲ ਮੀਡੀਆ ਤੇ ਪ੍ਰਵਾਸੀਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਸੀ, ਇਹਨੂੰ ਵੀ ਅੱਗੇ ਜਾ ਕੇ ਕਿਤੇ ਹਿੰਦੂ ਸਿੱਖ ਦਾ ਕਲਰ ਦਿੱਤਾ ਜਾ ਸਕਦਾ ਹੈ, ਉਸ ਰੰਗ ਦੇ ਵਿੱਚ ਰੰਗਿਆ ਜਾ ਸਕਦਾ ਹੈ, ਇਸ ਦੇ ਅੰਦੇਸ਼ਿਆਂ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਲੇਕਿਨ ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਪੰਜਾਬ ਪਹਿਲਾਂ ਹੀ ਇਹਨਾਂ ਸਿਆਸੀ ਮਨਸੂਬਿਆਂ ਦੀਆਂ, ਇਹਨਾਂ ਸਿਆਸੀ ਗਲਤੀਆਂ ਦੀਆਂ ਬਹੁਤ ਸਜ਼ਾਵਾਂ ਭੁਗਤ ਚੁੱਕਿਆ ਹੈ, ਇੱਕ ਬਹੁਤ ਹੀ ਮੁਸ਼ਕਿਲ ਦੌਰ ਦੇ ਵਿੱਚੋਂ ਲੰਘ ਚੁੱਕਿਆ ਹੈ। ਲੇਕਿਨ ਅਫਸੋਸ ਦੀ ਗੱਲ ਹੈ ਕਿ ਸਾਡੇ ਸਿਆਸੀ ਆਗੂਆਂ ਨੇ ਉਹਨਾਂ ਆਪਣੀਆਂ ਪੁਰਾਣੀਆਂ ਗਲਤੀਆਂ ਤੋਂ ਕੁਝ ਵੀ ਨਹੀਂ ਸਿੱਖਿਆ। ਸਿੱਖਣ ਵੀ ਕਿਵੇਂ? ਉਹਨਾਂ ਨੇ ਥੋੜ੍ਹਾ ਨੁਕਸਾਨ ਝੱਲਿਆ ਹੈ। ਜਿਹੜਾ ਇਹਨਾਂ ਮਾੜੇ ਦੌਰਾਂ ਦੇ ਵਿੱਚ, ਮਾੜੇ ਹਾਲਾਤਾਂ ਦੇ ਵਿੱਚ ਨੁਕਸਾਨ ਝੱਲਿਆ ਹੈ, ਉਹ ਤਾਂ ਆਮ ਲੋਕਾਂ ਨੇ ਝੱਲਿਆ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਕਿਉਂ ਨਾ ਹੋਣ। ਲੇਕਿਨ ਫਿਰ ਇੱਥੇ ਇਹ ਸਵਾਲ ਵੀ ਆ ਕੇ ਖੜ੍ਹਾ ਜ਼ਰੂਰ ਹੋ ਜਾਂਦਾ ਹੈ ਕਿ ਚਲੋ ਸਿਆਸੀ ਆਗੂਆਂ ਨੇ ਤਾਂ ਕੋਈ ਸਬਕ ਨਹੀਂ ਸਿੱਖਿਆ, ਕੀ ਆਮ ਲੋਕਾਂ ਨੇ ਕੋਈ ਸਬਕ ਸਿੱਖਿਆ ਹੈ? ਕਿ ਉਹਨਾਂ ਪੁਰਾਣੀਆਂ ਗਲਤੀਆਂ ਦੇ ਵਿੱਚ, ਉਸ ਮਾੜੇ ਦੌਰ ਦੇ ਵਿੱਚ ਜੋ ਨੁਕਸਾਨ ਆਮ ਲੋਕਾਂ ਨੇ ਝੱਲੇ ਨੇ, ਕੀ ਉਹਨਾਂ ਨੂੰ ਉਹ ਦੁਬਾਰਾ ਦੁਹਰਾਉਣਾ ਚਾਹੁੰਦੇ ਨੇ? ਜੇ ਨਹੀਂ ਤਾਂ ਫਿਰ ਇਹੋ ਜਿਹੀਆਂ ਘਟਨਾਵਾਂ ਤੋਂ, ਇਹ ਸੋਸ਼ਲ ਮੀਡੀਆ ਤੇ ਜੋ ਬਾਰ-ਬਾਰ ਕੈਂਪੇਨ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਫਿਰ ਇਹ ਸਮਝਣ ਦੀ ਲੋੜ ਹੈ ਕਿ ਕਿਸ ਤਰੀਕੇ ਨਾਲ, ਕਿਸ ਮਨਸੂਬਿਆਂ ਦੇ ਤਹਿਤ ਇਹ ਕਹਾਣੀਆਂ ਚਲਾਈਆਂ ਜਾਂਦੀਆਂ ਨੇ, ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਵਿੱਚ ਉਛਾਲਿਆ ਜਾਂਦਾ ਹੈ। ਸੋ ਇਸੇ ਉਮੀਦ ਦੇ ਨਾਲ ਕਿ ਸਾਡੇ ਲੋਕ ਸਮਝਦਾਰੀ ਤੋਂ ਕੰਮ ਲੈਣਗੇ, ਉਹ ਪੁਰਾਣੀਆਂ ਜੋ ਗਲਤੀਆਂ ਹੋਈਆਂ ਨੇ, ਸਾਡੇ ਇਤਿਹਾਸ ਦੇ ਵਿੱਚ ਜੋ ਘਟਨਾਵਾਂ ਘਟੀਆਂ ਨੇ, ਉਸ ਤੋਂ ਕੁਝ ਸਿੱਖਣਗੇ, ਕੁਝ ਸਬਕ ਲੈਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।